ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸ਼ਮੇਸ਼ ਆਟੋ ਆਪਰੇਟਰ ਯੂਨੀਅਨ ਖਰੜ ਦੇ ਵਿੱਚ ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ, ਮਾਤਾ ਗੁਜਰ ਕੌਰ ਜੀ ਤੇ ਗੁਰੂ ਗੋਬਿੰਦ ਸਿੰਘ ਜੀ, ਗੁਰੂ ਤੇਗ ਬਹਾਦਰ ਜੀ, ਪੂਰੇ ਪਰਿਵਾਰ ਦੀ ਸ਼ਹਾਦਤ ਨੂੰ ਮੁੱਖ ਰੱਖਦਿਆਂ ਹੋਇਆਂ ਇਹ ਲੰਗਰ ਜਿਹੜੇ ਲਗਾਏ ਜਾਂਦੇ ਹੈ। ਲਗਭਗ ਹਰੇਕ ਸਾਲ ਹੀ ਇਹ ਲੰਗਰ ਲਗਾਇਆ ਜਾਂਦਾ ਹੈ। ਸੋ ਇਹ ਜਿਹੜਾ ਲੰਗਰ ਹੈ, ਅਸੀਂ ਪੂਰੇ ਸਰਬੰਸ ਦਾਨੀ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਦੇ ਪਰਿਵਾਰ ਦੇ ਸ਼ਹਾਦਤ ਨੂੰ ਮੁੱਖ ਰੱਖਦਿਆਂ ਲਗਾਉਂਦੇ ਹਾਂ। ਤੇ ਅਸੀਂ ਗੁਰੂ ਸਾਹਿਬ ਅੱਗੇ ਬੇਨਤੀ ਅਰਦਾਸਾਂ ਇਹੀ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਜੀ, ਸਾਡੇ ਦਸ਼ਮੇਸ਼ ਆਟੋ ਆਪਰੇਟਰ ਯੂਨੀਅਨ ਦੇ ਸਿਰਾਂ ਤੇ ਮਿਹਰਾਂ ਭਰਿਆ ਹੱਥ ਰੱਖਿਓ, ਚੜ੍ਹਦੀ ਕਲਾ ਰੱਖਿਓ, ਦੇਹ ਅਰੋਗਤਾ ਬਖਸ਼ਿਸ਼ ਕਰਿਓ, ਤੰਦਰੁਸਤੀਆਂ ਬਖਸ਼ਿਓ ਕਿ ਤੁਹਾਡੇ ਸਦਕਾ ਹੀ ਅਸੀਂ ਇਹ ਲੰਗਰ ਲਗਾਉਂਦੇ ਹਾਂ, ਨਹੀਂ ਸਾਡੀ ਕੋਈ ਔਕਾਤ ਨਹੀਂ ਹੈ ਲੰਗਰ ਲਗਾਉਣ ਦੀ। ਤੁਸੀਂ ਆਪ ਦੀ ਕਿਰਪਾ ਸਾਡੇ ਤੇ ਬਣਾਈ ਰੱਖਿਓ, ਆਪ ਦੀ ਸੇਵਾ ਆਪ ਹੀ ਸਾਤੋਂ ਕਰਾ ਲਿਆ ਕਰਿਓ। ਬਸ ਇੰਨਾ ਕਹਿੰਦਾ ਹੋਇਆ ਮੈਂ ਮੋਹਾਲੀ ਕ੍ਰਾਈਮ ਨਿਊਜ਼ ਵਾਲਿਆਂ ਦਾ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਹਰ ਸਾਲ ਦੀ ਤਰ੍ਹਾਂ ਇੱਥੇ ਆਪਣਾ ਲੰਗਰ ਲਗਾ ਰਹੇ ਹਾਂ ਜੀ, ਦਸ਼ਮੇਸ਼ ਆਟੋ ਆਪਰੇਟਰ ਯੂਨੀਅਨ ਖਰੜ। ਤੇ ਅਸੀਂ 20-25 ਸਾਲਾਂ ਤੋਂ ਜੀ ਇੱਥੇ ਲੰਗਰ ਲਾਉਂਦੇ ਆ ਰਹੇ ਹਾਂ ਜੀ। ਸਾਰੇ ਮਤਲਬ ਸਾਡੀ ਜਿਹੜੀ ਟੀਮ ਹੈ, ਉਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਲੰਗਰ ਲਾਉਂਦੇ ਆ ਰਹੇ ਹਾਂ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਦਸ਼ਮੇਸ਼ ਆਟੋ ਯੂਨੀਅਨ, ਸਾਰੇ ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਸਹਿਯੋਗ ਦੇ ਨਾਲ ਲੰਗਰ ਲੱਗ ਰਿਹਾ ਹੈ। ਛੋਟੇ ਸਾਹਿਬ, ਵੱਡੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਅਸੀਂ ਲੰਗਰ ਲਾ ਰਹੇ ਹਾਂ। ਸਾਰਿਆਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣਾ ਇਹਦੇ 'ਚ ਕੱਢ ਕੇ ਫਿਰ ਆਉਂਦੀ ਹੈ ਜੀ। ਅੱਛਾ, ਅੱਛਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਆਪ ਜੀ ਨੂੰ ਪਤਾ ਹੀ ਹੈ ਕਿ ਜਿਹੜਾ ਇਹ ਦਸੰਬਰ ਦਾ ਮਹੀਨਾ ਹੈ, ਇਹ ਸ਼ਹੀਦੀ ਦਿਹਾੜਾ। ਸਾਨੂੰ ਖੈਰ ਪੂਰਾ ਇਤਿਹਾਸ ਤਾਂ ਨਹੀਂ ਪਤਾ, ਜਿੰਨਾ ਕੁ ਸਾਨੂੰ ਸਾਡੇ ਪੁਰਖਿਆਂ ਨੇ ਦੱਸਿਆ ਕਿ ਜਿਹੜਾ ਦਸੰਬਰ ਦਾ ਮਹੀਨਾ ਹੈ, ਇਸ ਮਹੀਨੇ ਦੇ ਵਿੱਚ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਪੂਰਾ ਪਰਿਵਾਰ ਸ਼ਹੀਦ ਹੋ ਗਿਆ ਸੀ। ਨੌਵੇਂ ਪਾਤਸ਼ਾਹ ਜੀ ਗੁਰੂ ਤੇਗ ਬਹਾਦਰ ਜੀ, ਜਿਨ੍ਹਾਂ ਦੇ ਪਰਿਵਾਰ ਦੇ ਵਿੱਚ ਮਾਤਾ ਗੁਜਰ ਕੌਰ ਜੀ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਸਾਹਿਬ ਸ੍ਰੀ ਅਜੀਤ ਸਿੰਘ ਜੀ, ਸਾਹਿਬ ਸ੍ਰੀ ਜੁਝਾਰ ਸਿੰਘ ਜੀ, ਜਿਨ੍ਹਾਂ ਨੇ ਚਮਕੌਰ ਦੀ ਗੜ੍ਹੀ ਦੇ ਵਿੱਚ ਸ਼ਹਾਦਤ ਪ੍ਰਾਪਤ ਕੀਤੀ, ਜੰਗ ਲੜਦੇ ਲੜਦਿਆਂ ਡੋਲੇ ਨਹੀਂ ਜੰਗ ਦੇ। ਤੇ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ ਸਾਹਿਬ ਸ੍ਰੀ ਜ਼ੋਰਾਵਰ ਸਿੰਘ ਜੀ ਤੇ ਸਾਹਿਬ ਬਾਬਾ ਸ੍ਰੀ ਫਤਿਹ ਸਿੰਘ ਜੀ ਨੂੰ ਉਹਨਾਂ ਦਾ ਹੀ ਹੋਇਆ ਗੰਗੂ। ਉੱਥੇ ਜਾ ਕੇ ਜਦੋਂ ਮਾਤਾ ਜੀ ਉਹਦੇ ਘਰ ਤੇ ਦਿੱਤੀ, ਉੱਥੇ ਰੁਕੇ ਉਹਦੇ ਘਰ ਦੇ ਵਿੱਚ, ਤਾਂ ਉਸ ਸਮੇਂ ਮਾਤਾ ਜੀ ਦੇ ਕੋਲ ਕੁਝ ਚੰਦ ਮੋਹਰਾਂ ਸੀਗੀਆਂ, ਜਿਨ੍ਹਾਂ ਨੂੰ ਦੇਖ ਕੇ ਗੰਗੂ ਬੇਈਮਾਨ ਹੋ ਗਿਆ। ਇਤਿਹਾਸ ਗਵਾਹ, ਮੈਂ ਨਹੀਂ ਕਹਿ ਰਿਹਾ। ਕੌਰ ਜੀ ਦੀਆਂ ਮੋਹਰਾਂ ਪ੍ਰਾਪਤ ਕਰਾਂ। ਕਹਿੰਦੇ ਜਿਹੜਾ ਲਾਲਚ ਹੈ, ਇਹ ਬੰਦੇ ਨੂੰ ਵੱਡੇ ਤੇ ਵੱਡੇ ਬੰਦੇ ਨੂੰ ਵੀ ਢੇਰੀ ਕਰ ਦਿੰਦਾ ਹੈ। ਤੇ ਗੰਗੂ ਲਾਲਚ ਵਿੱਚ ਆ ਕੇ ਉਹਨੂੰ ਇੱਕ ਪਾਸੇ ਮੋਹਰਾਂ ਦਿਖ ਰਹੀਆਂ ਸਨ, ਇੱਕ ਪਾਸੇ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ। ਮਨ ਬੇਈਮਾਨ ਹੋ ਗਿਆ, ਜਾ ਪਹੁੰਚਿਆ ਸੂਬੇ ਸਰਹੰਦ ਦੇ ਕੋਲ। ਕਹਿੰਦਾ, ਤੁਸੀਂ ਜਿਨ੍ਹਾਂ ਨੂੰ ਲੱਭਦੇ ਹੋ, ਉਹ ਤੇ ਮੇਰੇ ਘਰ ਬੈਠੇ ਨੇ, ਤੁਸੀਂ ਉਹਨਾਂ ਨੂੰ ਗ੍ਰਿਫਤਾਰ ਕਰ ਲਓ ਤੇ ਮੈਨੂੰ ਇਨਾਮ ਦੇ ਦਿਓ। ਸੂਬਾ ਸਰਹੰਦ ਨੇ ਫੌਜ ਭੇਜ ਦਿੱਤੀ, ਮਾਤਾ ਗੁਜਰ ਕੌਰ ਜੀ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰ ਲਿਆ, ਸਰਹੰਦ ਲੈ ਗਏ। ਕੋਤਵਾਲੀ ਆਪਣੇ ਰਾਜ ਦਰਬਾਰ ਵਿੱਚ ਬੁਲਾਇਆ, ਉੱਥੇ ਉਹਨੂੰ ਡਰਾਇਆ ਧਮਕਾਇਆ, ਪੁੱਠੇ ਪੁੱਠੇ ਲਾਲਚ ਦਿੱਤੇ ਕਿ ਤੁਸੀਂ ਸਿੱਖ ਧਰਮ ਨੂੰ ਛੱਡ ਦਿਓ। ਜ਼ੋਰਾਵਰ ਸਿੰਘ ਤੇ ਉਹਨਾਂ ਤੋਂ ਵੀ ਨਿੱਕੀ ਉਮਰ ਦੇ ਬਾਬਾ ਫਤਿਹ ਸਿੰਘ ਜੀ ਸ਼ੇਰ ਵਾਂਗੂ ਬੈਠੇ।
ਕਹਿੰਦੇ ਅਸੀਂ ਪੁੱਤਰ ਦਸ਼ਮੇਸ਼ ਪਿਤਾ ਦੇ ਹਾਂ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪੁੱਤਰ ਹਾਂ। ਅਸੀਂ ਤੇਰੀ ਇਹ ਗੱਲ ਮੰਨਣੀ, ਤੂੰ ਭਾਵੇਂ ਸਾਨੂੰ ਸ਼ਹੀਦ ਕਰ ਦੇ, ਕੋਈ ਪਰਵਾਹ ਨਹੀਂ। ਜੇ ਤੂੰ ਮਰਨਾ ਚਾਹੁੰਦਾ ਹੈ ਤਾਂ ਤੂੰ ਆਪਦਾ ਧਰਮ ਛੱਡ ਕੇ ਸਾਡੇ ਗੁਰੂ ਦੇ ਲੜ ਲੱਗ ਜਾ, ਸ਼ਾਇਦ ਤੈਨੂੰ ਸਾਡੇ।